ਮੇਰੇ ਹਿਸਾਬ ਨਾਲ ਤਾਂ ਬਈ ਜਰਾ ਇੱਥੋਂ ਜੇ ਪੇਕਿਆਂ ਤੋਂ ਜਾ ਕੇ ਗਾਂਹ ਸਹੁਰਿਆਂ ਤੱਕ ਵੀ ਜਾ ਕੇ ਫਰਜ਼ ਨਿਭਾਉਂਦੀਆਂ।
ਸਹੁਰੇ।
ਆਪਣੇ ਘਰ ਦਾ ਪੂਰਾ ਕੰਮ ਦੇ ਵਿੱਚ ਨਾ ਪੂਰਾ ਫਰਜ਼ ਨਿਭਾਉਂਦੀਆਂ।
ਕਿਉਂ ਬਈ?
ਆਪਾਂ ਦੋ ਗੱਲਾਂ ਉਹ ਸ਼ੇਅਰ ਕਰਨੀਆਂ।
ਤੇ ਪਰ ਸੁਣਾ, ਟਾਈਮ ਨਾ ਲਾ ਹੁਣ ਤੂੰ, ਮੁੰਡੇ ਬੈਠੇ ਆ ਉਡੀਕਦੇ ਵਿੱਚ, ਕਦੋਂ ਗੀਤ ਸੁਣਾਏਗਾ। ਦੇਖੋ ਬਈ, ਚੱਲ ਬਈ ਸੁਣਾ ਦੇ ਰੇਡਰਾ, ਰੇਡਰਾ।
ਹੋ ਬਾਪੂ ਬਾਪੂ ਰਹਿਣ ਕਰਦੀਆਂ, ਨਾ ਆਪਣੇ ਕੰਮ ਤੋਂ ਪਿੱਛੇ ਹਟਦੀਆਂ। ਹੋ ਬਾਪੂ ਬਾਪੂ ਰਹਿਣ ਕਰਦੀਆਂ, ਨਾ ਆਪਣੇ ਕੰਮ ਤੋਂ ਪਿੱਛੇ ਹਟਦੀਆਂ। ਉਹ ਸਾਰੀ ਜ਼ਿੰਦਗੀ ਮਾਪਿਆਂ ਦਾ ਏ ਕਰਜ਼ ਚੁਕਾਉਂਦੀਆਂ ਨੇ।
ਬੱਲੇ ਬੱਲੇ।
ਉਹ ਸਾਰੀ ਜ਼ਿੰਦਗੀ ਮਾਪਿਆਂ ਦਾ ਏ ਕਰਜ਼ ਚੁਕਾਉਂਦੀਆਂ ਨੇ। ਉਹ ਆਪਣੇ ਕੰਮ ਦਾ ਘਰ ਵਿੱਚ ਪੂਰਾ ਫਰਜ਼ ਨਿਭਾਉਂਦੀਆਂ ਨੇ।
ਕਿਆ ਬਾਤ ਆ।
ਉਹ ਆਪਣੇ ਘਰ ਦੇ ਕੰਮ ਦਾ ਪੂਰਾ ਫਰਜ਼ ਨਿਭਾਉਂਦੀਆਂ ਨੇ। ਉਹ ਪੁੱਤਾਂ ਨਾਲੋਂ ਵੱਧ ਕੇ ਖਿਆਲ ਰੱਖਦੀਆਂ, ਕਿਸੇ ਤਰਸ ਨਾ ਖਾਧਾ ਜੰਮੀ ਤੇ। ਉਹ ਵਿੱਚ ਬੁਢਾਪੇ ਬੇਬੇ ਬਾਪੂ ਬਹਿ ਜਾਂਦੇ ਜਦੋਂ ਮੰਜੀ ਤੇ।
ਆਏ ਹਾਏ।
ਵਿੱਚ ਬੁਢਾਪੇ ਬੇਬੇ ਬਾਪੂ ਬਹਿ ਜਾਂਦੇ ਜਦੋਂ ਮੰਜੀ ਤੇ। ਉਹ ਨਾ ਪੁੱਤਾ ਕਿਤੇ ਪਾਣੀ ਪੁੱਛਿਆ, ਉਹ ਨਾ ਪੁੱਤਰਾ ਕਿਤੇ ਪਾਣੀ ਪੁੱਛਿਆ, ਧੀਆਂ ਤਰਸ ਜਗਾਉਂਦੀਆਂ ਨੇ।
ਹਾਂ ਹਾਂ।
ਉਹ ਆਪਣੇ ਕੰਮ ਦਾ ਘਰ ਵਿੱਚ ਪੂਰਾ ਫਰਜ਼ ਨਿਭਾਉਂਦੀਆਂ ਨੇ। ਆਪਣੇ ਕੰਮ ਦਾ ਘਰ ਵਿੱਚ ਪੂਰਾ ਫਰਜ਼ ਨਿਭਾਉਂਦੀਆਂ ਨੇ।
ਲੈ ਵੀ ਸੱਜਣੋ, ਗੀਤ ਤੁਹਾਨੂੰ ਸਾਰਾ ਸੁਣਾਤਾ ਬਾਈ ਨੇ, ਪੂਰਾ ਵਧੀਆ ਗੀਤ ਆ, ਸਾਨੂੰ ਤਾਂ ਪੂਰਾ ਵਧੀਆ ਲੱਗਿਆ ਕਿਉਂਕਿ ਪਹਿਲਾਂ ਸੁਣਦੇ ਹੀ ਆ। ਤੇ ਇਹ ਗੀਤ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਧੀਆਂ ਭੈਣਾਂ ਆਪਣੀਆਂ, ਵੀਰ ਭਰਾ ਤੇ ਬਾਕੀ ਸਾਡੇ ਇੱਥੋਂ ਦੇ ਸੱਜਣ ਖੜੇ ਆ, ਇਹਨਾਂ ਤੋਂ ਪੁੱਛ ਲੈਂਦੇ ਆ ਗੀਤ ਕਿਵੇਂ ਲੱਗਿਆ ਤੁਹਾਨੂੰ। ਇਹਨਾਂ ਨੇ ਸੁਣਿਆ ਬਾਈ ਅੱਜ, ਕਹਿੰਦੇ ਸੁਣਨਾ ਗੀਤ ਅਸੀਂ ਵੀਡੀਓ 'ਚ ਤਾਂ ਦੇਖਦੇ ਆ, ਅਸੀਂ ਲਾਈਵ ਦੇਖਣਾ ਅੱਜ ਵੀ ਕਿਵੇਂ ਗਾਉਂਦੇ ਆ ਤੁਸੀਂ, ਕਿਵੇਂ ਗੀਤ ਬਣਾਉਂਦੇ ਆ। ਤੇ ਹਨੀ ਬਾਈ, ਕਿਵੇਂ ਲੱਗਿਆ ਗੀਤ ਤੈਨੂੰ?
ਬਹੁਤ ਵਧੀਆ ਲੱਗਿਆ ਬਾਈ।
ਪੂਰਾ ਘੈਂਟ ਲੱਗਿਆ? ਨੂਰ, ਤੈਨੂੰ ਪੁੱਤ ਇਹ ਗੀਤ ਸੋਹਣਾ ਲੱਗਿਆ?
ਹਾਂ।
ਕਿਉਂ ਬਾਈ, ਜਵਾਕ ਨੇ ਬੋਲਤਾ, ਸੋਹਣਾ ਲੱਗਿਆ ਨਾ? ਬੋਲ ਕੇ ਕਹਿ ਦੇ ਕਿ ਹਾਂ।
ਹਾਂ।
ਹਾਂ ਵੀ ਗੀਤ ਸੋਹਣਾ ਲੱਗਿਆ, ਜਵਾਕ ਨੇ ਵੀ ਦੱਸਿਆ ਵਾ। ਤੇ ਨਿੱਕੇ ਨਿੱਕੇ ਜਵਾਕਾਂ ਨੂੰ ਆਹੀ ਸਾਡਾ ਆਹੀ ਸਿੱਖਿਆ ਦੇਣੀ ਹੈ ਵੀ ਨਿੱਕੇ ਨਿੱਕੇ ਜਵਾਕ, ਨਵੀਂ ਪੀੜ੍ਹੀ ਵੀ ਵਧੀਆ ਚੰਗੀ ਚੀਜ਼ ਸੁਣਨ, ਠੀਕ ਆ। ਤੇ ਹੁਣ ਜਿਹੜਾ ਕੋਈ ਹੋਈ ਜਾਂਦਾ ਹੋਈ ਜਾਂਦਾ, ਜੇ ਇਦੋਂ ਆਪਾਂ ਸ਼ੁਰੂ ਤੋਂ ਹੁਣ ਜਿਹੜੀ ਚੀਜ਼ ਤੇ ਸ਼ੁਰੂ ਕਰ ਲਈਏ ਵੀ ਵਧੀਆ ਚੀਜ਼ ਦੱਸੀਏ ਹਨਾ ਬੰਦਿਆਂ ਨੂੰ ਤੇ ਆਪਣੇ ਬੱਚਿਆਂ ਨੂੰ, ਤਾਂ ਉਹ ਉਵੇਂ ਉਵੇਂ ਹੀ ਸਿੱਖਣਗੇ, ਉਵੇਂ ਹੀ ਕਰਨਗੇ, ਉਹ ਚੀਜ਼ ਹੀ ਕਰਨਗੇ। ਗੀਤ ਕਿਵੇਂ ਲੱਗਿਆ ਸੱਜਣਾ?
ਵਧੀਆ ਲੱਗਿਆ ਜੀ।
ਪੂਰਾ ਘੈਂਟ ਲੱਗਿਆ?
ਹਾਂ।
ਵੀ ਕੀ ਵੀ ਸਾਨੂੰ ਸ਼ੇਅਰ ਕਰਨਾ ਚਾਹੀਦਾ ਸਾਡੇ ਗੀਤ ਨੂੰ?
ਕਰਨਾ ਚਾਹੀਦਾ।
ਫੋਲੋ ਵੀ ਕਹਿ ਮਾੜਾ ਮੋਟਾ ਤੂੰ ਆਪ ਕਹਿ ਵੀ ਹਾਂ।
ਕਰਨਾ ਚਾਹੀਦਾ। ਲਾਈਕ, ਸ਼ੇਅਰ, ਫੋਲੋ ਕਰਨਾ ਚਾਹੀਦਾ।
ਧੰਨਵਾਦ ਸੱਜਣੋ, ਤੇ ਇਹ ਗੀਤ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸਾਡੇ ਚੈਨਲ ਨਾਲ ਜੁੜਿਓ, ਫੋਲੋ ਕਰੋ ਅੱਗੇ ਚੀਜ਼ਾਂ ਚੰਗੀਆਂ ਸੁਣਨ ਦੇ ਲਈ। ਧੰਨਵਾਦ ਜੀ।